ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੱਡੇ ਸਭਰਾ ਤੋਂ ਪਹੁੰਚ ਕਰ ਸਕਦੇ, ਹਰੀਕੇ ਪੱਤਨ, ਕੋਟ ਬੁੱਢਾ, ਨਵਾਂ ਪੁਲ, ਦੁੱਬਲੀ, ਬਰਵਾਲਾ ਚੀਮਾ। ਤਰੀਕ ਹੈਗੀ ਹੈ 13/11/2025, ਤਕਰੀਬਨ ਸ਼ਾਮ ਦਾ ਸਮਾਂ ਹੋ ਗਿਆ। ਦੂਜੇ ਸੂਏ ਤੁਹਾਨੂੰ ਜਰਸੀ, ਬਿਲਕੁਲ ਸਪੈਸ਼ਲ ਜਰਸੀ ਪੰਜਾਬ ਵਾਲੀ ਜਿਹੜੀ ਦਿਖਾਵਾਂਗੇ। ਸੂਈ ਨੂੰ ਅੱਜ ਤੀਜਾ ਦਿਨ ਆ। ਪਿੱਛੇ ਵੀ ਜਿਹੜੇ ਇਹਦੇ ਗਿਰ ਦੀ ਵੱਛੀ ਆ ਗਈ ਆ, ਬਹੁਤ ਸੋਹਣੀ। ਇਹ ਆਪ ਜਿਹੜੀ ਆ ਡੈਨਮਾਰਕ ਦੇ 520062 ਦੀ ਇਹ ਖੁਦ ਦੀ ਜਿਹੜੀ ਇਹ ਸੀਮਨ ਦੀ ਵੱਛੀ ਆ ਤੇ ਬਹੁਤ ਚੰਗੀ ਆ। ਕੱਦ ਕਾਠ ਚੰਗਾ, ਮੂੰਹੋਂ ਚਾਰ ਦੰਦ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟਾ ਕੰਨ ਆ, ਫੇਸ 'ਚ ਪੂਰਾ ਖੱਡਾ। ਕਿਸੇ ਵੀ ਗੱਲੋਂ ਜਿਹੜੀ ਇਹ ਖੁੰਝੀ ਨਹੀਂ ਕਰਮਾਂ ਵਾਲੀ। ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਹਾਂ। ਪਹਿਲੇ ਸੂਏ ਜਿਹੜਾ ਇਹਦੇ ਥੱਲੇ 14 ਤੋਂ 15 ਲੀਟਰ ਦੁੱਧ ਚੋਇਆ ਸੀ। ਉਮੀਦ ਕਰਦੇ ਆ ਕਿ ਯਾਰ ਕਿ 17-18 ਲੀਟਰ ਤੇ ਇਹ ਕਰਮਾਂ ਵਾਲੀ ਚੱਲੂਗੀ। ਥਣ ਬਿਲਕੁਲ ਮੱਝਾਂ ਵਾਲਾ ਲੱਗਾ, ਕੋਈ ਛੋਟਾ ਥਣ ਨਹੀਂ ਆ, ਬਿਲਕੁਲ ਗੁੱਲ ਥਣ ਜਰਸੀ ਦੇ ਵਿੱਚ। ਜਿਹੜਾ ਅੱਜ ਤੀਜਾ ਦਿਨ ਆ। ਤੁਸੀਂ ਜਿਹੜਾ ਸਪੈਸ਼ਲ ਜਿਹੜਾ ਹਵਾਨਾ ਇਹਦਾ ਚੈੱਕ ਕਰ ਸਕਦੇ ਜੋ। ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰਾਂਗੇ। ਬਾਕੀ ਅੱਗੇ ਬਰੀਡ ਪਰਪਜ ਨੂੰ ਵੀ ਕੰਮ ਕਰਨਾ ਹੋਵੇ ਤੇ ਆਪਾਂ ਇਹਦੇ ਤੇ ਕਰ ਸਕਦੇ ਆ। ਪੱਧਰ ਆ, ਸਾਫ ਸੁਥਰੀ ਆ। ਆ ਦੇਖੋ ਜੀ, ਬਿਲਕੁਲ ਕੋਈ ਕਹਿ ਸਕਦਾ ਵੀ ਇੰਚੀ ਟੇਪ ਨਾਲ ਵੀ ਹਵਾਨੇ ਨੂੰ ਨਾਪ ਲੇ, ਫਾੜੀਆਂ ਵਾਲਾ ਲੇਵਾ ਕਰਮ ਵਾਲੀ ਦਾ, ਕੱਦ ਸੋਹਣਾ। ਕੋਈ ਵੀ ਸੱਜਣ ਜਿਹੜਾ ਬਰੀਡ ਪਰਪਜ ਤੇ ਵੀ ਕੰਮ ਕਰਨਾ ਚਾਹੁੰਦਾ ਤਾਂ ਇਹਨੂੰ ਖਰੀਦ ਸਕਦਾ। ਦੁੱਧ ਵੀ ਚੰਗਾ ਪਾ ਸਕਦੀ ਆ। ਖਾਸ ਕਰਕੇ ਜਿਹੜਾ ਇਹਨਾਂ ਦੀ ਜਿਹੜੀ ਫੈਟ ਹੁੰਦੀ ਆ, ਬਿਲਕੁਲ ਮੱਝਾਂ ਦੇ ਬਰਾਬਰ ਹੁੰਦੀ ਆ। ਸਾਫ ਸੁਥਰੀ ਆ ਤੇ ਜਿਹੜਾ ਬੱਚਾ ਉਹ ਵੀ ਤੁਹਾਨੂੰ ਜ਼ਰੂਰ ਦਿਖਾਉਨੇ ਆ। ਆ ਬਿਲਕੁਲ ਗਿਰ ਦੇ ਵਿੱਚ ਜਿਹੜਾ ਬੱਚਾ ਆ ਗਿਆ, ਦੇਖੋ ਜੀ, ਕੰਨ ਬਿਲਕੁਲ ਟੁੱਟਿਆ ਹੋਇਆ ਲੱਗੋਂ, ਮੁੱਢ ਤੋਂ ਜਿਹੜਾ ਵਿੰਗਾ ਖੁੰਡਾ ਕੰਨ ਹੁੰਦਾ ਇਹਨਾਂ ਦਾ। ਤੇ ਗਿਰ ਦਾ ਜਿਹੜਾ ਕਿਸੇ ਨੇ ਜਿਹੜਾ ਸੀਮਨ ਜ਼ਰੂਰ ਰਖਵਾਇਆ ਸੀਗਾ। ਕਈ ਵਾਰ ਕੀ ਹੁੰਦਾ, ਡਾਕਟਰ।